ਇੱਕ ਮੇਰੀ ਬੇਨਤੀ ਹੈ ਅੱਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਕਸ਼ਾ ਜੀ ਦਾ ਕਿੰਨਾ ਵੱਡਾ ਸਥਾਨ ਹੈ ਜਿੱਥੇ ਅਸੀਂ ਬੈਠੇ ਹਾਂ ਹੈ ਜੀ ਮੈਂ ਕਦੀ ਇਹ ਗੱਲ ਸਟੇਜ ਤੇ ਬੋਲਣੀ ਨਹੀਂ ਸੀ ਪਰ ਜਦੋਂ ਮੈਂ ਇੱਥੇ ਵੀ ਆਇਆ ਮੈਨੂੰ ਕਿੰਨੇ ਫੋਨ ਫੇਸਬੁਕਾਂ ਭਰੀਆਂ ਪਈਆਂ ਨੇ ਕਈ ਚੀਜ਼ਾਂ ਕਰਕੇ ਤੁਸੀਂ ਵੇਖ ਰਹੇ ਹੋ ਰੋਜ਼ ਪਿੱਛੇ ਮੇਰੀ ਬੱਚੀ ਦਾ ਅਨੰਦ ਕਪੜਜ ਹੋਇਆ ਮੈਂ ਅਜੇ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਸਟੇਜ ਤੇ ਮੈਨੂੰ ਪਤਾ ਹੈ ਜੋ ਬੀਜਿਆ ਵੜਣਾ ਉਹ ਹੀ ਪੈਣਾ ਭਾਵੇਂ ਮੈਂ ਆਂ ਭਾਵੇਂ ਉਹ ਤੁਸੀਂ ਆਂ ਹੈ ਜੀ ਪਰ ਇੱਕ ਮੈਂ ਬੇਨਤੀ ਇੱਥੇ ਜ਼ਰੂਰ ਕਰਨੀ ਹੈ ਮੇਰੀ ਬੱਚੀ ਦੇ ਬਹੁਤ ਇੰਨੇ ਅਪਸ਼ਬਦ ਇੰਨੀਆਂ ਗੰਦੀਆਂ ਗੱਲਾਂ ਇੰਨੇ ਬੋਲ ਉਹ ਪਿਆਰੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਲੇ ਉਹ ਬਾਬੇ ਨੇ ਧੀਆਂ ਪਹਿਣਾ ਦੀ ਇੱਜ਼ਤ ਕਰਨੀ ਸਿਖਾਈ ਹੈ ਆਖੋਤਨਾ ਨਗਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਕਿਤੇ ਅਫਵਾਹਾਂ ਫਲਾਤੀਆਂ 70 ਲੱਖ ਵਾਲੀ ਗੱਡੀ ਦਿੱਤੀ 2 ਕਰੋੜ ਵਾਲੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਕਹਿ ਰਿਹਾ ਨਾ 70 ਲੱਖ ਵਾਲੀ ਐ ਨਾ 2 ਕਰੋੜ ਵਾਲੀ ਇਹ ਅਫਵਾਹਾਂ ਚ ਬਣੀ ਹੋਈ ਹੈ ਇਹੋ ਜਿਹੀਆਂ ਅਫਵਾਹਾਂ ਹੈ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਸੌਰ ਨ ਲੱਖੋ ਨ ਜੀ ਧੰਨ ਬਾਬਾ ਦੀਪ ਸਿੰਘ ਜੀ ਲਹਿੰਗਾ ਪਾ ਕੇ ਕਹਿੰਦੇ ਜੀ ਲਾਵਾ ਕਰਾਈਆਂ ਲਹਿੰਗਾ ਪਾ ਕੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਜੇ ਇੱਕ ਇੱਕ ਵੀਡੀਓ ਪਈ ਏ ਉਹ ਲਹਿੰਗਾ ਨਹੀਂ ਉਹ ਅਨਾਰਕਲੀ ਮੈਂ ਬਹੁਤ ਚੋਂ ਪੁੱਛੇ ਅਨਾਰਕਲੀ ਸੂਟ ਕੋਈ ਬੀਬੀਆਂ ਨੂੰ ਪਤਾ ਹੋਣਾ ਉਹ ਸੂਟ ਪਾਇਆ ਹੋਇਆ ਬੱਚੀ ਨੇ ਜੀ ਕਹਿੰਦੇ ਜੀ ਸਿਰ ਨਹੀਂ ਟੱਕਿਆ ਉਹ ਗੁਰੂ ਦੀ ਹਜ਼ੂਰੀ ਚ ਤੇ ਸਿਰ ਕਜਿਆ ਹੋਇਆ ਸੀ ਜਿੱਥੇ ਰਿਸੈਪਸ਼ਨ ਸੀ ਜਿੱਥੇ ਰੱਖਿਆ ਸੀ ਖਾਣ ਪੀਣ ਦਾ ਸਾਰਾ ਪ੍ਰੋਗਰਾਮ ਪ੍ਰਬੰਧ ਕੀਤਾ ਸੀ ਉਥੇ ਜੇ ਬੱਚੀ ਦਾ 2 ਮਿੰਟ ਸਿਰ ਇਦਾਂ ਹੋਇਆ ਉਹ ਬੱਚੀ ਨੇ ਕੀ ਗੁਣਾ ਕਰ ਲਿਆ ਤੁਹਾਡੇ ਘਰ ਵੀ ਧੀਆਂ ਪੈਣਾ ਨੇ ਜੀ ਤਨ ਗੁਰੂ ਰਾਮਦਾਸ ਜੀ ਕਿਤੇ ਰੋਣਾ ਪਾ ਰਹੇ ਜੀ ਇਹਨਾਂ ਨੇ ਗਾਇਕ ਸੱਤੇ ਗਾਇਕ ਆਏ ਜ਼ਰੂਰ ਨੇ ਇੱਕ ਵੀ ਗਾਇਕ ਨੂੰ ਜੇ ਮੈਂ ਸੰਗਤ ਦੀ ਮਾਇਆ ਦੇ ਵਿੱਚੋਂ ਕੁਝ ਫੀਸ ਦਿੱਤੀ ਹੋਵੇ ਉਹਨਾਂ ਦੀ ਸੇਵਾ ਦਿੱਤੀ ਹੋ ਪਿਆਰ ਦੇ ਨਾਤੇ ਆਏ ਨੇ ਗਾਇਕ ਆਏ ਉਹਨਾਂ ਨੇ ਗਾਇਆ ਕੀ ਧਾਰਮਿਕ ਗੀਤ ਗਾਏ ਨੇ ਹਾਂ ਜੀ ਧਾਰਮਿਕ ਗੀਤ ਸੱਭਿਆਚਾਰਕ ਪ੍ਰੋਗਰਾਮ ਉਹਨਾਂ ਨੇ ਗਾਇਆ ਕਿੰਨੇ ਮਹਾਂਪੁਰਸ਼ ਮੌਜੂਦ ਸੀ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਹਾਂਪੁਰਖ ਉੱਥੇ ਆਏ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉੱਥੇ ਬੈਠੇ ਢੱਡਰੀਆਂ ਵਾਲੇ ਬੈਠੇ ਨੇ ਕਿੰਨੇ ਮਹਾਂਪੁਰਸ਼ ਭਾਈ ਸਾਹਿਬ ਜੀ ਨੇ ਗੁਰਕਬਾਲ ਸਿੰਘ ਜੀ ਨੇ ਲਾਵਾ ਕਰਾਈਆਂ ਉਸ ਬੱਚੀ ਦੀ ਐਵੇਂ ਅਫਵਾਹਾਂ ਬਿਨਾਂ ਵਜ੍ਹਾ ਤੋਂ ਉਹ ਪਿਆਰੇ ਆ ਜਿਹੜੇ ਚੈਨਲ ਵੀ ਇਸ ਵੇਲੇ ਲਾਈਵ ਕਰ ਰਹੇ ਆ ਨਾ ਮੈਂ ਬੋਲਣਾ ਨਹੀਂ ਸੀ ਪਰ ਜੇ ਤੁਹਾਡੇ ਘਰ ਵੀ ਇੰਨਾ ਧੀਆਂ ਧੀਆਂ ਦਾ ਸਤਿਕਾਰ ਕਰਦੇ ਹੋ ਤੇ ਮੇਰਾ ਮੈਸੇਜ ਜ਼ਰੂਰ ਪਹੁੰਚਾਓ ਸਭ ਤੱਕ ਆਖੋ ਧੰ ਗੁਰੂ ਰਾਮ ਦਾ ਜੀ ਧੰ ਗੁਰੂ ਰਾਮ ਦਾ ਜੀ ਤਿਆਰ ਨ ਲਖੋ ਨੇ ਜੀ ਧੰ ਬਾਬਾ ਦੀਪ ਸਿੰਘ ਧੰ ਬਾਬਾ ਦੀਪ ਸਿੰਘ ਕਿਤੇ ਕੋਈ ਗੱਲ ਆਪਣੇ ਕੋਲੋਂ ਸਟੋਰੀ ਤਿਆਰ ਕਦੀ ਕੋਈ ਗੱਲ ਤਿਆਰ ਕਰ ਲੈਂਦੇ ਇਹਨਾਂ ਨੇ ਨਚਾਰ ਨਚਾਏ ਇਤੋਂ ਵੱਡਾ ਸਥਾਨ ਤੇ ਕੋਈ ਨਹੀਂ ਨਾ ਇਤੋਂ ਵੱਡਾ ਤੇ ਸਥਾਨ ਕੋਈ ਨਹੀਂ ਨਾ ਜਿੱਥੇ ਮੈਂ ਬੈਠਾ 3 ਮਿੰਟ ਦੀ ਐਂਟਰੀ ਏ ਉਹ ਵੀ ਪੈਲਸ ਵਾਲਿਆਂ ਨੇ ਪੈਕੇਜ ਦੇ ਵਿੱਚ ਦਿੱਤੀ ਉਹ ਵੀ ਮੈਨੂੰ ਨਹੀਂ ਸੀ ਪਤਾ ਇਹ ਸੱਚਾਈ ਇੱਕ ਇੱਕ ਚੀਜ਼ ਬੋਲਣਾ ਬੱਚੇ ਕਹਿੰਦੇ ਪਾਪਾ ਇਦਾਂ ਐਂਟਰੀ ਕਰਨੀ ਮੈਨੂੰ ਨਹੀਂ ਪਤਾ ਐਂਟਰੀ ਕੀ ਹੁੰਦੀ ਉੱਥੇ ਮੈਂ ਕੋਈ ਨੱਚ ਰਿਆ ਮੈਂ ਇਹੋ ਹੀ ਲਿਬਾਸ ਦੇ ਵਿੱਚ ਵਿਆਹ 'ਚ ਬੈਠਾ ਗਏ ਨੇ ਦੇਰਾਦੁਣ ਵਾਲੇ ਵੀ ਦਿੱਲੀ ਤੋਂ ਸਾਰੇ ਗਏ ਨੇ ਮਹਾਰਾਜ ਜੀ ਦੀ ਮਿਹਰ ਦੇ ਨਾਲ ਇੱਕ ਵੀ ਜਗ੍ਹਾ ਤੇ ਕਿਸੇ ਨੇ ਮੈਨੂੰ ਨੋਟ ਲਟੁੰਦਿਆਂ ਹੋਇਆਂ ਵੇਖਿਆ ਹੋਵੇ ਇੱਕ ਵੀ ਜਗ੍ਹਾ ਉਹਦੇ ਉੱਤੇ ਮੈਨੂੰ ਕੋਈ ਭੰਗੜਾ ਪਾਉਂਦਿਆਂ ਵੇਖਿਆ ਹੋਵੇ ਇੱਕ ਵੀ ਮੈਂ ਬਸ ਸਿਰ ਝੁਕਾ ਕੇ ਬੈਠਾ ਹੋਇਆ ਕੋਈ ਮਾਹ ਪੁਰ ਛਾ ਰਿਹਾ ਉਹਨਾਂ ਨੂੰ ਜੀ ਆ ਪਿਆਰਿਓ ਇਹ ਮੇਰੀ ਬੇਨਤੀ ਦੋਵੇਂ ਹੱਥ ਜੋੜ ਕੇ ਆਖੋ ਧੰਨ ਗੁਰੂ ਨਾਨਕ ਦੇਵ ਜੀ ਧੰਨ ਗੁਰੂ ਨਾਨਕ ਦੇਵ ਤੇ ਜਿਹੜਾ ਵਿਆਹ ਦਾ ਵੀ ਪ੍ਰਬੰਧ ਕੀਤਾ ਇੱਥੇ ਬਿਠੇ ਨੇ ਗੁਰਮੁਖ ਪਿਆਰੇ ਜਦੋਂ ਇਨਵਿਟੇਸ਼ਨ ਤੁਹਾਨੂੰ ਪਹੁੰਚੇ ਨੇ ਵਿਆਹ ਦਾ ਐਡਰੈਸ ਲਿਖਿਆ ਹੋਇਆ ਦਾਤਾਬੰਦੀ ਛੋੜ ਪਬਲਿਕ ਸਕੂਲ ਦਾਤਾਬੰਦੀ ਛੋੜ ਪਬਲਿਕ ਸਕੂਲ ਲਿਖਿਆ ਉੱਥੇ ਤਿੰਨ ਚਾਰ ਦਿਨ ਪਹਿਲੇ ਸਾਡੇ ਸੰਗੀ ਨੇ ਉਹ ਸੰਗੀ ਇੱਥੇ ਵੀ ਬੈਠਾ ਹੋਇਆ ਇਸ ਵੇਲੇ ਮਹਾਰਾਜ ਜੀ ਦੀ ਮਿਹਰ ਦੇ ਨਾਲ ਬਿਲਕੁਲ ਨੇੜੇ ਦੇ ਜਿਹੜੇ ਮੇਰੇ ਮਿੱਤਰ ਤਾਈ ਨਾਲ ਵਰਤਦੇ ਨੇ ਦੋ ਤਿੰਨੋਂ ਬੰਦੇ ਨੇ ਕਹਿੰਦੇ ਜੀ ਸਾਡੀਆਂ ਧੀਆਂ ਦਾ ਸ਼ਾਨੋ ਸ਼ੌਕਤ ਨਾਲ ਹੁੰਦਾ ਪ੍ਰੋਗਰਾਮ ਇਦਾਂ ਕਰਦੇ ਅਸੀਂ ਤੇ ਇਹ ਸਾਡੀ ਧੀ ਹੈ ਇਹਦਾ ਵਿਆਹ ਵੀ ਅਸੀਂ ਸ਼ਾਨੋ ਸ਼ੌਕਤ ਨਾਲ ਐਡਰੈਸ ਲਿਖਿਆ ਸਕੂਲ ਦਾ ਉਹ ਨੇੜੇ ਵਾਲਿਆਂ ਨੇ ਪ੍ਰਬੰਧ ਉੱਥੇ ਕਰ ਦਿੱਤਾ ਤੇ 3 ਮਿੰਟ ਦੀ ਐਂਟਰੀ ਜਿਹੜੀ ਮੈਨੂੰ ਨਹੀਂ ਪਤਾ ਤੇ ਇੰਨਾ ਰੌਲਾ ਪਾਤਾ ਯਾਰ ਤੁਸੀਂ ਤੁਹਾਡੇ ਘਰ ਵੀ ਧੀਆਂ ਨੇ ਤਨ ਗੁਰੂ ਨਾਮਦੇਸ ਜੀ ਤਨ ਗੁਰੂ ਬਾਪੂ ਜੀ ਦੀ ਗੋਦੀ ਚ ਕਹਿ ਰਿਹਾ ਮੇਰੀ ਧੀ ਇੰਨਾ ਰੋ ਰਹੀ ਉਸ ਦਿਨ ਦੀ ਮਤਲਬ ਮੈਂ ਦੱਸ ਨਹੀਂ ਸਕਦਾ ਇੰਨਾ ਸਟ्रेस ਬੱਚਿਆਂ ਨੇ ਲੈ ਲਿਆ ਇੰਨਾ ਜਿਆਦਾ ਪਰੇਸ਼ਾਨੀ ਮੇਰੀ ਮਾਂ ਉਸ ਦਿਨ ਦੀ ਮੰਜੇ ਦੇ ਉੱਤੇ ਪੈ ਗਈ ਕਿ ਕਿ ਵਿਆਹ ਕਰਨਾ ਹੀ ਜ਼ੁਲਮ ਬਣ ਗਿਆ ਧੀ ਨੂੰ ਤੋੜਨਾ ਜ਼ੁਲਮ ਬਣ ਗਿਆ ਆਮ ਤੋਂ ਆਮ ਗਰੀਬ ਪਰਿਵਾਰ ਵੀ ਹੋਵੇ ਨਾ ਉਹ ਵੀ ਕਹਿੰਦਾ ਮੇਰੀ ਧੀ ਦਾ ਸ਼ਾਨੋ ਸ਼ੌਕਤ ਨਾਲ ਵਿਆਹ ਹੋਵੇ ਤੁਹਾਨੂੰ ਤੇ ਸਭ ਨੂੰ ਮਾਣ ਕਰਨਾ ਚਾਹੀਦਾ ਜੀ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ 27 ਸਤੰਬਰ ਦਾ ਪ੍ਰੋਗਰਾਮ ਕੱਢਣਾ ਅਨਾਰ ਦਾਣਾ ਚੌਕ ਪਟਿਆਲੇ ਦਾ 20 ਹਜ਼ਾਰ ਬੰਦਾ ਸਾਹਮਣੇ ਬੈਠਾ ਹੋਇਆ ਘੱਟ ਤੋਂ ਘੱਟ 20 ਹਜ਼ਾਰ ਬੰਦਾ ਹਜ਼ਾਰਾਂ ਚੈਨਨਾਂ ਨੇ ਲਾਈਵ ਕੀਤਾ ਉਹਦੇ ਉੱਤੇ ਕਿੰਨੇ ਹੀ ਚੈਨਲ ਸੀ ਮਹਾਰਾਜ ਜੀ ਦੀ ਮਿਹਰ ਦੇ ਨਾਲ ਮੋਬਾਈਲਾਂ ਦੇ ਉੱਤੇ ਹਜ਼ਾਰਾਂ ਬੰਦਿਆਂ ਨੇ ਉਹ ਗੱਲਾਂ ਮੇਧੀਆਂ ਰਿਕਾਰਡ ਕੀਤੀਆਂ ਨੇ 27 ਸਤੰਬਰ ਨੂੰ ਮੈਂ ਬੋਲਿਆ ਸੀ ਉਸ ਤੋਂ ਪਹਿਲੇ ਵੀ ਕਈ ਵਾਰੀ ਬੋਲਿਆ ਮੈਂ ਕਿਹਾ ਜੋ ਸੰਗਤ ਮੈਨੂੰ ਇੱਕ ਇੱਕ ਰੁਪਈਆ ਫੜਾਉਂਦੀ ਹੈ ਨਾ ਜੋ ਸੰਗਤ ਫੜਾਉਂਦੀ ਹੈ ਆ ਜੋ ਤੁਸੀਂ ਇੱਥੇ ਪਾਉਣਾ ਉਹਦੇ ਨਾਲ ਬਾਬੇ ਨਾਨਕ ਦੀ ਰਸੋਈ ਚੱਲਦੀ 2500 ਤੋਂ ਵੱਧ ਜੋ ਪ੍ਰੇਮੀ ਰੋਜ਼ ਲੰਗਰ ਛਕਦੇ ਉਹਦੇ ਨਾਲ 150 ਵਿਧਵਾ ਬੀਬੀਆਂ ਨੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਨੂੰ ਰਾਸ਼ਨ ਪਹੁੰਚਦਾ ਹੈ ਉਹਦੇ ਨਾਲ ਮਹਾਰਾਜੀ ਦੀ ਮੇਰ ਦੇ ਨਾਲ ਸਕੂਲ ਚੱਲਦਾ 1200 ਤੋਂ ਵੱਧ ਬੱਚਾ ਪੜ੍ਹਦੇ ਆ ਹਸਪਤਾਲ ਚੱਲਦੇ ਆ 200 ਰੁਪਏ ਦੀ ਪਰਚੀ 'ਤੇ 2 ਦਿਨ ਦੀ ਦਵਾਈ ਦਿੱਤੀ ਜਾਂਦੀ ਤੇ ਨਾਲ ਪਿਆਦੇ ਸਾਰੇ ਇਲਾਜ ਲਾਗਤ ਮੁਲ ਨਾਲ ਹੁੰਦੇ ਹੁਣ ਨਵੀਂ ਸਰਾਹ ਦੀ ਜਗ੍ਹਾ ਲਈ ਹੋਈ ਹੈ ਹੁਣ ਮੈਨੂੰ ਕਹਿੰਦੇ ਜੀ ਇਹਦੇ ਕੋਲ ਮਾਇਆ ਕਿੱਥੋਂ ਆਈ ਮੈਂ ਹਜ਼ਾਰਾਂ ਵਾਰੀ ਇਹ ਚੀਜ਼ ਕਹੀ ਹੈ ਜੋ ਪ੍ਰਬੰਧਕ ਮੈਨੂੰ ਮਾਇਆ ਦਿੰਦੇ ਨੇ ਉਹ ਮੈਂ ਘਰ ਯੂਜ਼ ਕਰਦਾ ਤੇ ਕੀ ਗੁਨਾਹ ਕਰਦਾ ਤੁਹਾਨੂੰ ਤੇ ਸਗੋਂ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਇੱਕ ਗ੍ਰਿਸ਼ਤੀ ਬੰਦਾ ਆਪਣਾ ਘਰ ਚਲਾ ਰਿਹਾ ਉਹਦੇ ਨਾਲ ਨਾਲ ਸਮਾਵਾ ਵੀ ਕਰਦਾ ਹੈ ਪਰ ਤੁਸੀਂ ਨਾ ਭੰਡੀ ਪ੍ਰਚਾਰ ਕਰਤਾ ਯਾਰ ਕਿ ਮੇਰੀ ਬੇਨਤੀ ਹੈ ਇਹੋ ਜੀਆਂ ਚੀਜ਼ਾਂ ਬਿਨੋਂ ਘੋਖ ਕੀਤੀਆਂ ਅੱਗੇ ਨਾ ਸ਼ੇਅਰ ਕਰਿਆ ਕਰੋ ਆਖੋਤ ਨਗਰੋ ਨਾਮਦਾ ਜੀ ਤੁਹਾਨੂੰ ਗੁਰੂ ਨਾਮ ਦਾ ਤੁਹਾਨੂੰ ਨਹੀਂ ਪਤਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਬੱਚਿਆਂ ਦਾ ਖਿਰਦਾ ਕਿੰਨਾ ਵਲੁੰਧਰਿਆ ਜਾਂਦਾ ਹੈ ਤੁਹਾਨੂੰ ਇਹ ਨਹੀਂ ਪਤਾ ਕਿਸੇ ਦਾ ਘਰ ਉਜੜਨ ਵਾਲਾ ਹੋ ਜਾਂਦਾ ਜਦੋਂ ਇਹੋ ਜੀਆਂ ਗਲਤਫਹਿਮਾਵਾਂ ਤੁਸੀਂ ਦੰਦੇ ਹੋ ਇੱਕ ਕੁਦਰਤੀ ਗੱਲ ਚੱਲੀ ਹੈ ਜਿਹੋ ਜਿਹੇ ਬੀਜੋਗੇ ਵੱਡੋਗੇ ਉਹ ਬਜਿਆ ਝੂਠੀਆਂ ਅਫਵਾਹਾਂ ਨਾ ਫਲਾਓ ਇਹ ਮੇਰੀ ਬੇਨਤੀ ਸਭ ਕੋਲ ٹرسٹ ਦੇ ਨੰਬਰ ਨੇ ਟੀਵੀ ਦੇ ਉੱਤੇ ਰੋਜ਼ ਚੱਲਦੇ ਨੇ ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰ ਤੋ ਜਦੋਂ ਸ਼ੇਅਰ ਕਰਨ ਤੋਂ ਪਹਿਲੇ ਮੇਰੇ ਕੋਲੋਂ ਪੁੱਛੋ ਭਾਈ ਸਾਹਿਬ ਕੀ ਹੋਇਆ ਹਾਂਜੀ ਧੰਗੁਰੂ ਨਾਮ ਅੰਮ੍ਰਿਤਸਰ ਜੀ ਧੰਗੁਰੂ ਆਉਂਦਾ ਜੇ 3 ਮਿੰਟ ਦੀ ਐਂਟਰੀ ਉਹ ਵੀ ਆਰਟਿਸਟ ਕਲਚਰਲ ਪ੍ਰੋਗਰਾਮ ਪੇਸ਼ ਕਰ ਰਹੇ ਨੇ ਮੇਰੇ ਪੁੱਛੇ ਬਿਨਾ ਮੈਨੂੰ ਉਹ ਚੀਜ਼ ਦਾ ਪਤਾ ਹੀ ਨਹੀਂ ਕਹਿੰਦੇ ਜੀ ਐਂਟਰੀ ਤੇ ਉਹਦੇ ਵਿੱਚ ਮੈਂ ਕੋਈ ਨੱਚ ਥੋੜੀ ਦੀ ਆ ਤੇ ਜੇ ਬੱਚੀਆਂ ਨੇ 3 ਮਿੰਟ ਦੀ ਐਂਟਰੀ ਦੇ ਉੱਤੇ ਇਦਾਂ ਕਰ ਲਿਆ ਗਾयक ਜਿਹੜੇ गा ਰਹੇ ਨੇ ਆ ਸਾਰੇ ਗਏ ਨੇ ਉੱਥੇ ਕੋਈ ਲੱਚਰ ਗੀਤ ਥੋੜੀ ਗਾਏ ਨੇ ਧਾਰਮਿਕ ਗੀਤ ਗਾਏ ਸੱਭਿਆਚਾਰਕ ਗੀਤ ਗਾਏ ਇੱਕ ਓੰਕਾਰ ਤੋਂ ਸ਼ੁਰੂਆਤ ਹੋਈ ਪ੍ਰੋਗਰਾਮ ਦੀ ਵਿੱਚ ਜੋ ਉਹ ਮੈਨੂੰ ਉਹ ਗੀਤ ਭੁੱਲ ਗਏ ਧਾਰਮਿਕ ਗੀਤ ਜਿਹੜੇ ਗਾਏ ਬੱਚੀਆਂ ਨੇ ਆ ਕੇ ਤੇ ਇਹਦੇ ਵਿੱਚ ਕੋਈ ਗੁਨਾਹ ਨਹੀਂ ਸਗੋਂ ਤੁਹਾਨੂੰ ਇਹ ਚੀਜ਼ ਮੌਣ ਨਾਲ ਕਹਿਣੀ ਚਾਹੀਦੀ ਮੈਨੂੰ ਮੇਰੀ ਬੱਚੀ ਕੱਲ ਰੋ ਰੋ ਕੇ ਇੰਨਾ ਰੋ ਰੋ ਕੇ ਕਹਿ ਰਹੀ ਸੀ ਕਹਿੰਦੀ ਪਾਪਾ ਇਹ ਕੀਰਤਨੀਆਂ ਨਾਲ ਇਦਾਂ ਦਾ ਸਲੂਕ ਕਰਦੇ ਨੇ 33 ਸਾਲਾਂ ਦਾ ਤੁਸੀਂ ਮੇਰਾ ਜੀਵਨ ਨਹੀਂ ਵੇਖ ਰਹੇ 33 ਸਾਲ ਹੋ ਗਏ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਕੋਈ ਕਹਿੰਦਾ ਜੀ ਨੂੰ ਅਕਾਲ ਤਖਤ ਤੇ ਪੇਸ਼ ਕਰੋ ਕੋਈ ਕਹਿੰਦਾ ਕਹਿੰਦਾ ਪੇਸ਼ ਕਰੋ ਮੈਂ ਤੇ ਅੱਗੇ ਪੇਸ਼ ਹਾਂ ਜੀ ਉੱਥੇ ਉੱਥੇ ਦੇ ਝੁਕੇ ਹੋਏ ਅੱਜ ਤੱਕ ਕਿਸੇ ਮਹਾਂਪੁਰਖ ਦੇ ਉਲਟ ਨਹੀਂ ਬੋਲੇ ਸਾਰੀਆਂ ਸੰਪਰਦਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਮਹਾਂਪੁਰਖਾਂ ਦਾ ਸਤਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਇੱਕ ਗ੍ਰਸਤੀ ਬੰਦਾ ਜੇ ਸਭ ਕੁਝ ਹੋਣ ਦੇ ਬਾਵਜੂਦ ਮੈਂ ਵੀ ਆਪਣੇ ਘਰ ਸੋਹਣੇ ਬਣਾ ਕੇ ਜੋ ਤੁਸੀਂ ਮਾਇਆ ਦਿੰਦੇ ਘਰ ਗ੍ਰਸਤੀ ਚਲਾ ਸਕਦਾ ਬਹੁਤ ਸਾਰੇ ਕੀਰਤਨੀ ਇਦਾਂ ਕਰਦੇ ਮੇਰੇ ਖਿਆਲੋਂ ਚੰਗਾ ਕਰਦੇ ਨੇ ਉਹ ਗਲਤ ਨਹੀਂ ਉਹ ਚੰਗਾ ਕਰਦੇ ਨੇ ਮੇਰੇ ਵੱਲ ਉਂਗਲਾਂ ਹੋ ਰਹੀਆਂ ਸੇਵਾ ਦੇ ਕਰਕੇ ਉਹ ਸੇਵਾ ਤੇ ਮੈਂ ਹਜ਼ਾਰਾਂ ਵਾਲੀ ਕੋਈ ਰੋਲਾ ਪਾਉਣਾ ਪ੍ਰਬੰਧਕ ਜੋ ਮੈਨੂੰ ਦਿੰਦੇ ਨੇ ਮੈਂ ਘਰ ਯੂਜ਼ ਕਰਦਾ YouTube ਤੋਂ ਵੀ ਮੈਨੂੰ ਪੈਸੇ ਆਉਂਦੇ ਨੇ ਪਰ ਸੰਗਤ ਇੱਕ ਇੱਕ ਪੈਸਾ ਜੋ ਦਿੰਦੀ ਏ ਉਹ ਸੇਵਾਵਾਂ ਦੇ ਕਾਰਜਾਂ ਤੇ ਲੱਗਦਾ ਹੈ ਹਰ ਮਹੀਨੇ ਦਾ ਲੱਖਾਂ ਰੁਪਿਆ ਦਾ ਖਰਚਾ ਕਿੱਥੋਂ ਹੋ ਰਿਹਾ ਤੁਸੀਂ ਕਰ ਰਹੇ ਹੋ ਨਾ ਮਹਾਰਾਜ ਜੀ ਦੀ ਮਿਹਰ ਨਾਲ ਤੇ ਜੋ ਪ੍ਰਬੰਧਕ ਦਿੰਦੇ ਉਹ ਮੈਂ ਘਰ ਯੂਜ਼ ਕਰਦਾ ਮੈਂ ਤਾਂ ਸੰਗਤ ਚ ਕਹਿ ਰਿਹਾ ਇਸ ਤੋਂ ਵੱਡੀ ਹੋਰ ਕੀ ਗੱਲ ਕਰਾਂ ਇਹ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਜੀ ਧੀਆ ਵਾਲਿਓ ਤੁਸੀਂ ਤੇ ਇੱਕ ਪਿਓ ਬਣ ਕੇ ਧੀ ਦਾ ਪੱਖ ਜ਼ਰੂਰ ਸੋਚਿਓ ਤੁਹਾਡੀਆਂ ਧੀਆ ਤੁਹਾਨੂੰ ਇਹ ਨਹੀਂ ਕਦੀ ਕਹਿੰਦੀਆਂ ਬੱਚਿਆਂ ਨੇ ਸਹਿਜ ਪਾਲਠ ਰੱਖਿਆ ਆਪ ਭੋਗ ਪਾਇਆ ਇੰਨਾ ਰੌੜਾ ਯਾਰ ਇਹੋ ਜੇ ਕਰਮ ਨਾ ਬੀਜੋ ਕਿ ਬਾਅਦ ਵਿੱਚ ਤੁਹਾਨੂੰ ਇਹ ਕਰਮ ਕਰਮਾਂ ਦਾ ਫਲ ਖਾਣ ਲੱਗੇ ਔਖਿਆਈ ਹੋਵੇ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਮੈਂ ਅੱਜ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਬੜਾ ਰੌਲਾ ਪਾਉਂਦੇ ਨੇ ਪਰ ਇਹ ਮੇਰੇ ਬੱਚਿਆਂ ਦਾ ਮਾਮਲਾ ਹੈ ਮੇਰੇ ਬੱਚੇ ਇੰਨਾ ਜ਼ਿਆਦਾ ਸਟ੍ਰੈਸ ਮਹਿਸੂਸ ਕਰ ਰਹੇ ਸੀ ਤਾਂ ਕਰਕੇ ਮੈਂ ਕਹਿ ਰਹੇ ਹਾਂ ਕਿਸੇ ਦੇ ਬੱਚਿਆਂ ਬਾਰੇ ਇੰਦਾ ਦਾ ਰੌਲਾ ਨਾ ਪਾਇਆ ਕਿਸੇ ਦੇ ਬੱਚੇ ਬਾਰੇ ਵੀ ਬੱਚੇ ਸਭ ਦੇ ਸਾਂਝੇ ਹੈ ਆਖੋ ਧੰਗ ਗੁਰੂ ਨਾਮਦਾਸ ਜੀ ਤਾਨਾ ਗੁਰੂ ਨਾਮਦਾਸ ਜੀ ਕਿਉਂਕਿ ਬੁਰੇ ਦਾ ਫਲ ਬੁਰਾ ਹੀ ਪੈਣਾ ਚੰਗੇ ਦਾ ਫਲ ਚੰਗਾ ਹੀ ਝੋਲੀ 'ਚ ਪੈਣਾ